ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। Diljit Dosanjh ਦਾ ਸੋਸ਼ਲ ਮੀਡੀਆ ਦੇ ਉੱਪਰ ਭਾਰੀ ਵਿਰੋਧ ਚੱਲ ਰਿਹਾ ਹੈ। ਸਰਦਾਰ ਜੀ 3 ਫਿਲਮ ਨੂੰ ਲੈ ਕੇ ਪਹਿਲਾਂ ਤਾਂ ਸਿਰਫ ਉਹਨਾਂ ਨੂੰ ਜਿਹੜੇ ਚਾਹਣ ਵਾਲੇ ਸੀਗੇ ਉਹੀ ਵਿਰੋਧ ਕਰ ਰਹੇ ਸੀਗੇ, ਪਰ ਹੁਣ ਪੰਜਾਬੀ ਕਲਾਕਾਰ ਵੀ ਦਿਲਜੀਤ ਦੇ ਖਿਲਾਫ ਜਾਂਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਪੰਜਾਬੀ ਕਲਾਕਾਰ, ਚਾਹੇ ਉਹ ਗਾਇਕ ਹੋਏ ਚਾਹੇ ਉਹ ਅਦਾਕਾਰ ਹੋਵੇ, ਸੋਸ਼ਲ ਮੀਡੀਆ ਤੇ ਪੋਸਟਾਂ ਸਾਂਝੀਆਂ ਕਰਕੇ ਦਿਲਜੀਤ ਬਾਰੇ ਕੁਝ ਨਾ ਕੁਝ ਜ਼ਰੂਰ ਸਾਂਝਾ ਕਰ ਰਹੇ ਨੇ। ਚਾਹੇ ਦਿਲਜੀਤ ਦੇ ਹੱਕ ਦੇ ਵਿੱਚ ਪੋਸਟ ਆ ਰਹੀ ਹੈ, ਚਾਹੇ ਦਿਲਜੀਤ ਦੇ ਖਿਲਾਫ ਪੋਸਟ ਆ ਰਹੀ ਹੈ। ਤੇ ਹੁਣ ਪੰਜਾਬੀ ਗਾਇਕ Guru Randhawa ਦੇ ਵੱਲੋਂ ਵੀ ਦਿਲਜੀਤ ਦੇ ਖਿਲਾਫ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਪੋਸਟ ਦੇ ਵਿੱਚ ਕੀ ਲਿਖਿਆ ਹੈ। Guru Randhawa ਐਕਸ ਦੇ ਉੱਪਰ ਇਹ ਪੋਸਟ ਸਾਂਝੀ ਕਰਦੇ ਨੇ ਤੇ ਲਿਖਦੇ ਨੇ, ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਡੀਦਾ, ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ। Even if now your citizenship is not Indian, but you were born here, please remember this. This country made great artists and we all are proud of it. Please be proud of where you were born. Just an advice. Now don't start controversy again and manipulate Indians. Lol. PR bigger than artist. Guru Randhawa ਦੀ ਇਹ ਪੋਸਟ ਜਿਸ ਦੇ ਵਿੱਚ Diljit Dosanjh ਨੂੰ ਨਿਸ਼ਾਨਾ ਬਣਾਉਂਦੇ ਹੋਏ, ਬਿਨਾਂ ਨਾਮ ਲੈਂਦੇ ਹੋਏ ਉਹਨਾਂ ਨੇ ਇਸ ਚੀਜ਼ ਦਿਲਜੀਤ ਨੂੰ ਕਹੀ ਹੈ ਕਿ ਭਾਵੇਂ ਤੁਸੀਂ ਹੁਣ ਇੰਡੀਆ ਦੇ, ਭਾਰਤ ਦੇ ਨਾਗਰਿਕ ਨਹੀਂ ਰਹੇ, ਤੁਹਾਡੀ ਸਿਟੀਜ਼ਨਸ਼ਿਪ ਜਿਹੜੀ ਉਹ ਇੰਡੀਅਨ ਨਹੀਂ ਰਹੀ, ਪਰ ਤੁਸੀਂ ਇੱਥੇ ਜੰਮੇ ਹੋ, ਤੁਹਾਨੂੰ ਇਸ ਦੇਸ਼ ਬਾਰੇ ਸੋਚਣਾ ਚਾਹੀਦਾ ਹੈ। ਇਸ ਦੇ ਨਾਲ ਹੀ ਉਹ ਲਿਖਦੇ ਨੇ ਕਿ ਇਸ ਕੰਟਰੀ ਨੇ, ਭਾਰਤ ਨੇ ਬਹੁਤ ਹੀ ਚੰਗੇ ਆਰਟਿਸਟ ਬਣਾਏ ਨੇ ਔਰ ਅਸੀਂ ਇਸ ਦੀ ਕਦਰ ਕਰਦੇ ਹਾਂ। ਔਰ ਇਸ ਦੇ ਨਾਲ ਹੀ Guru Randhawa ਨੇ ਦਿਲਜੀਤ ਨੂੰ ਇਹ ਵੀ ਚੀਜ਼ ਕਹੀ ਹੈ ਕਿ ਤੁਹਾਨੂੰ ਪ੍ਰਾਊਡ ਹੋਣਾ ਚਾਹੀਦਾ ਕਿ ਤੁਸੀਂ ਭਾਰਤ ਦੇ ਵਿੱਚ ਪੈਦਾ ਹੋਏ ਹੋ। ਲਗਾਤਾਰ Diljit Dosanjh ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੋਸ਼ਲ ਮੀਡੀਆ ਤੇ। ਲਗਾਤਾਰ Diljit Dosanjh ਦੀ ਸਰਦਾਰ ਜੀ 3 ਫਿਲਮ ਨੂੰ ਲੈ ਕੇ ਕਲਾਕਾਰ ਦਿਲਜੀਤ ਦੇ ਅਗੇਂਸਟ ਜਾਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਹਾਨੀਆ ਆਮਿਰ ਪਾਕਿਸਤਾਨੀ ਅਦਾਕਾਰਾ ਜੋ ਕਿ ਸਰਦਾਰ ਜੀ 3 ਫਿਲਮ ਦੇ ਵਿੱਚ ਨਜ਼ਰ ਆਈ ਸੀਗੀ। ਹਾਲਾਂਕਿ ਦਿਲਜੀਤ ਨੇ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦੇ ਹੋਏ ਕਿਹਾ ਕਿ ਜਿਹੜੀ ਫਿਲਮ ਹੈ ਉਹ ਪਹਿਲਗਾਮ ਅਟੈਕ ਤੋਂ ਪਹਿਲਾਂ ਦੀ ਸ਼ੂਟ ਹੋਈ ਹੈ, ਉਸ ਤੋਂ ਬਾਅਦ ਕਿਸੇ ਵੀ ਪਾਕਿਸਤਾਨੀ ਕਲਾਕਾਰ ਦੇ ਨਾਲ ਕੰਮ ਨਹੀਂ ਕੀਤਾ ਗਿਆ ਹੈ। ਬਹੁਤ ਸਾਰੇ ਕਲਾਕਾਰ ਜਿਹੜੇ ਦਿਲਜੀਤ ਦੇ ਹੱਕ ਦੇ ਵਿੱਚ ਆਉਂਦੇ ਹੋਏ ਨਜ਼ਰ ਆਏ, ਉੱਥੇ ਹੀ ਹੁਣ Guru Randhawa ਵੀ ਦਿਲਜੀਤ ਦੇ ਅਗੇਂਸਟ ਜਾਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਆਪਣੇ ਦੇਸ਼ ਨੂੰ ਪਿਆਰ ਕਰਨ ਦੇ ਲਈ ਇੱਕ ਸੰਦੇਸ਼ ਇਸ ਦੇ ਵਿੱਚ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਜਿੱਥੇ ਤੁਸੀਂ ਜੰਮੇ ਹੋ, ਜਿੱਥੇ ਤੁਸੀਂ ਵੱਡੇ ਹੋਏ ਹੋ, ਜਿਹਨੇ ਤੁਹਾਨੂੰ ਇੰਨਾ ਨਾਮ, ਇੰਨੀ ਸ਼ੋਹਰਤ ਦਿੱਤੀ ਹੈ, ਤੁਹਾਨੂੰ ਉਸ ਦੇਸ਼ ਬਾਰੇ ਜ਼ਰੂਰ ਸੋਚਣਾ ਚਾਹੀਦਾ ਹੈ। ਭਾਵੇਂ ਤੁਸੀਂ ਹੁਣ ਇਸ ਮੁਲਕ ਦੇ ਵਿੱਚ ਨਹੀਂ ਰਹਿੰਦੇ, ਇਹ ਸਿਟੀਜ਼ਨ ਤੁਹਾਡੀ ਨਹੀਂ ਹੈ, ਸਿਟੀਜ਼ਨਸ਼ਿਪ ਤੁਹਾਡੀ ਕਿਸੇ ਹੋਰ ਮੁਲਕ ਦੀ ਹੈ, ਪਰ ਜਿੱਥੇ ਤੁਸੀਂ ਜੰਮੇ ਹੋ, ਜਿੱਥੇ ਤੁਸੀਂ ਪੈਦਾ ਹੋਏ ਹੋ, ਉਸ ਦੀ ਜਿਹੜੀ ਰਿਸਪੈਕਟ ਹੈ ਉਹ ਹਮੇਸ਼ਾ ਕਰਨੀ ਚਾਹੀਦੀ ਹੈ। Guru Randhawa ਨੇ ਸਿੱਧਾ Diljit Dosanjh ਤੇ ਨਿਸ਼ਾਨਾ ਸਾਧਿਆ ਹੈ। ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਦੇ ਨਾਲ ਕੰਮ ਕਰਨ ਤੇ ਬਹੁਤ ਸਾਰੇ ਲੋਕ ਜਿਹੜੇ Diljit Dosanjh ਤੋਂ ਨਾਰਾਜ਼ ਨਜ਼ਰ ਆ ਰਹੇ ਨੇ, ਲਗਾਤਾਰ ਉਹਨਾਂ ਨੂੰ ਗੱਲਾਂ ਸੁਣਾਉਂਦੇ ਹੋਏ ਸੋਸ਼ਲ ਮੀਡੀਆ ਤੇ ਨਜ਼ਰ ਆ ਰਹੇ ਨੇ। ਪਰ ਦਿਲਜੀਤ ਨੇ, ਕਾਫੀ ਸਾਰੇ ਲੋਕਾਂ ਦਾ ਇਹ ਕਹਿਣਾ ਕਿ ਦਿਲਜੀਤ ਨੂੰ ਸਰਦਾਰ ਜੀ 3 ਫਿਲਮ ਰਿਲੀਜ਼ ਨਹੀਂ ਕਰਨੀ ਚਾਹੀਦੀ ਸੀਗੀ, ਇਸ ਦੇ ਉੱਪਰ ਰੋਕ ਲਗਾ ਦੇਣੀ ਚਾਹੀਦੀ ਸੀਗੀ, ਪਰ ਦਿਲਜੀਤ ਨੇ ਭਾਰਤ ਦੇ ਵਿੱਚ ਇਸ ਫਿਲਮ ਨੂੰ ਰਿਲੀਜ਼ ਹੋਣ ਤੋਂ ਰੋਕ ਦਿੱਤਾ। ਉਹਨਾਂ ਦੀ ਟੀਮ ਨੇ, ਪ੍ਰੋਡਿਊਸਰਸ ਦਾ ਇਹ ਫੈਸਲਾ ਸੀਗਾ ਕਿ ਇਹ ਫਿਲਮ ਜਿਹੜੀ ਹੈ ਭਾਰਤ ਦੇ ਵਿੱਚ ਰਿਲੀਜ਼ ਨਾ ਹੋਵੇ ਤੇ ਹੁਣ ਇਹ ਫਿਲਮ ਜਿਹੜੀ ਹੈ 27 ਜੂਨ ਸਿਰਫ ਬਾਹਰਲੇ ਮੁਲਕਾਂ ਦੇ ਵਿੱਚ ਫਿਲਮ ਰਿਲੀਜ਼ ਹੋਵੇਗੀ, ਪਰ ਲਗਾਤਾਰ Diljit Dosanjh ਦਾ ਵਿਰੋਧ ਸੋਸ਼ਲ ਮੀਡੀਆ ਤੇ ਵੱਧਦਾ ਜਾ ਰਿਹਾ ਹੈ। ਮਿਕਾ ਸਿੰਘ ਦਿਲਜੀਤ ਦੇ ਵਿਰੋਧ ਦੇ ਵਿੱਚ ਨਜ਼ਰ ਆਏ ਸੀਗੇ, ਉੱਥੇ ਹੀ ਜਸਬੀਰ ਜੱਸੀ ਦਿਲਜੀਤ ਦੇ ਹੱਕ ਦੇ ਵਿੱਚ ਨਜ਼ਰ ਆਏ, ਜੈਸਮੀਨ ਅਖਤਰ ਵੀ ਦਿਲਜੀਤ ਦੇ ਹੱਕ ਦੇ ਵਿੱਚ ਨਜ਼ਰ ਆਈ, ਨਿਰਮਲ ਰਿਸ਼ੀ ਜਿਹੜੇ ਨੇ ਉਹ ਵੀ ਦਿਲਜੀਤ ਦੇ ਹੱਕ ਦੇ ਵਿੱਚ ਨਜ਼ਰ ਆਏ। ਪਰ ਲਗਾਤਾਰ ਦਿਲਜੀਤ ਦਾ ਸੋਸ਼ਲ ਮੀਡੀਆ ਦੇ ਉੱਪਰ ਬਾਇਕਾਟ ਕਰਨ ਦੀ ਮੰਗ ਜਿਹੜੀ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਦਿਲਜੀਤ ਦੇ ਨਾਲ ਬਾਇਕਾਟ ਕਰਨਾ ਚਾਹੀਦਾ ਹੈ। ਦਿਲਜੀਤ ਦੀ ਇਹ ਫਿਲਮ ਜਿਹੜੀ ਹੈ ਉਹਨਾਂ ਨੇ ਹਾਨੀਆ ਆਮਿਰ ਦੇ ਨਾਲ ਬਣਾਈ ਹੈ, ਉਸ ਦੇ ਉੱਪਰ ਬਾਇਕਾਟ ਹੋਣਾ ਚਾਹੀਦਾ ਹੈ, ਜਦਕਿ ਭਾਰਤ ਦੇ ਵਿੱਚ ਆਲਰੇਡੀ ਇਸ ਫਿਲਮ ਦੇ ਉੱਪਰ ਰੋਕ ਲਗਾ ਦਿੱਤੀ ਗਈ ਹੈ, ਬੈਨ ਲਗਾ ਦਿੱਤਾ ਗਿਆ ਹੈ ਕਿ ਇਹ ਫਿਲਮ ਜਿਹੜੀ ਹੈ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਵੇਗੀ। ਇਸ ਵੇਲੇ ਵੱਡੀ ਖਬਰ ਇਹੀ ਹੈ ਕਿ Guru Randhawa ਵੀ Diljit Dosanjh ਦੇ ਖਿਲਾਫ ਹੁੰਦੇ ਹੋਏ ਨਜ਼ਰ ਆ ਰਹੇ ਨੇ। ਪੋਸਟ ਸਾਂਝੀ ਕੀਤੀ ਹੈ ਕਿ ਜਿੱਥੇ ਤੁਸੀਂ ਜੰਮੇ ਹੋ, ਜਿਹੜੇ ਮੁਲਕ ਦੇ ਲੋਕ, ਜਿਹੜੇ ਦੇਸ਼ ਦੇ ਲੋਕ ਤੁਹਾਨੂੰ ਪਿਆਰ ਕਰਦੇ ਨੇ, ਤੁਹਾਨੂੰ ਉਹਨਾਂ ਬਾਰੇ ਸੋਚਣਾ ਚਾਹੀਦਾ ਹੈ। ਸੋ Guru Randhawa ਵੀ ਹੁਣ ਦਿਲਜੀਤ ਦੇ ਖਿਲਾਫ ਹੁੰਦੇ ਹੋਏ ਨਜ਼ਰ ਆ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹੀ ਦੇਖਣਾ ਹੋਵੇਗਾ ਕਿ ਬਾਕੀ ਦੀ ਪੰਜਾਬੀ ਇੰਡਸਟਰੀ ਜਿਹੜੀ ਹੈ ਉਹ ਦਿਲਜੀਤ ਦੇ ਹੱਕ ਦੇ ਵਿੱਚ ਆਉਂਦੀ ਹੈ ਕਿ ਦਿਲਜੀਤ ਦੇ ਖਿਲਾਫ ਆਉਂਦੀ ਹੈ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।